ਤੁਸੀਂ ਦੇਖ ਸਕਦੇ ਹੋ, ਇੱਕ ਹੋਰ ਕਿਸਾਨ ਹੈ ਜਿਹੜਾ ਉਹ ਉੱਪਰ ਚੜ ਰਿਹਾ ਹੈ। ਪੁਲਿਸ ਜਿਹੜੀ ਹੈ ਜਬ- ਜ- ਜ਼ਹਿਰੀਲੀ ਸਪਰੇਅ ਮਾਰ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਇਹ ਦੇਖੋ, ਕਿਸਾਨਾਂ ਨੇ ਹਰਿਆਣਾ ਪੁਲਿਸ ਵੱਲੋਂ ਤਿੰਨ ਜਗ੍ਹਾ ਤੇ ਲਾਏ ਬੈਰੀਗੇਡ ਪੱਠਿਆਂ ਦੀ ਪੰਡ ਵਾਂਗ ਚੱਕ ਲਏ ਨੇ, ਘੜੀਸ ਕੇ ਲੈ ਕੇ ਜਾ ਰਹੇ ਨੇ। ਤੁਸੀਂ ਦੇਖੋ, ਇਹ ਉਹ ਤਾਰਾਂ ਸੀਗੀਆਂ ਜਿਹੜੀਆਂ ਬਾਰਡਰਾਂ ਤੇ ਲਾਈਆਂ ਜਾਂਦੀਆਂ। ਅੱਥਰੂ ਗੈਸ ਦੇ ਗੋਲੇ ਉਧਰ ਪੁਲਿਸ ਨੇ ਛੱਡ ਦਿੱਤੇ ਨੇ, ਤੁਸੀਂ ਦੇਖ ਸਕਦੇ ਹੋ। ਔਰ ਇਹ ਮੁੰਡਾ ਬੈਰੀਗੇਡ ਘੜੀਸ ਕੇ ਹੀ ਪਿੱਛੇ ਲੈ ਕੇ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਜਦੋਂ ਪੁਲਿਸ ਦੀ ਤੇ ਕਿਸਾਨਾਂ ਦੀ ਟੱਕਰ ਹੋਈ ਹੈ ਤਾਂ ਇਹ ਜਿਹੜੇ ਬਜ਼ੁਰਗ ਕਿਸਾਨ ਨੇ, ਉਹਨਾਂ ਨੇ ਵੀ ਪੁਲਿਸ ਦੇ ਜਿਹੜੇ ਬੜੇ ਹੀ ਦਿਨਾਂ ਤੋਂ ਉਹਨਾਂ ਨੇ ਬੈਰੀਗੇਡਿੰਗ ਕੀਤੀ ਸੀ ਜ਼ੋਰ ਲਾ ਕੇ, ਉਹਨੂੰ ਕਿਸਾਨ ਪੱਟ ਕੇ ਲੈ ਗਏ ਨੇ। ਔਰ ਇਹ ਤੁਸੀਂ ਦੇਖ ਸਕਦੇ ਹੋ, ਇੱਕ ਹੋਰ ਜਿਹੜਾ ਤੀਜਾ ਬੈਰੀਗੇਡ ਹੈ, ਉਹ ਵੀ ਕਿਸਾਨਾਂ ਨੇ ਪੱਟ ਦਿੱਤਾ ਹੈ। ਇਹ ਤੁਸੀਂ ਦੇਖ ਸਕਦੇ ਹੋ, ਕਿਸਾਨ ਜਿਹੜੇ ਨੇ ਉਹ ਘੜੀਸ ਕੇ ਉੱਥੋਂ ਪੰਜ ਪੰਜ ਸੌ ਮੀਟਰ ਦੂਰ ਪੁਲਿਸ ਦੇ ਬੈਰੀਕੇਡ ਲੈ ਕੇ ਗਏ ਨੇ। ਸ਼ੰਭੂ ਬਾਰਡਰ ਤੋਂ ਲਾਈਵ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ। ਇਹ ਤੁਸੀਂ ਦੇਖੋ, ਇਹ ਹੈਗੇ ਤਾਂ ਬੁੱਢੇ ਬਾਬੇ ਨੇ, ਪਰ ਜੋਸ਼ ਇਹਨਾਂ ਦੇ ਵਿੱਚ ਅੱਜ ਨੌਜਵਾਨਾਂ ਵਾਲਾ ਆਇਆ ਪਿਆ। ਤੁਸੀਂ ਦੇਖੋ ਕਿਸ ਤਰੀਕੇ ਨਾਲ ਹਰਿਆਣਾ ਪੁਲਿਸ ਦੇ ਬੈਰੀਕੇਡ ਜਿਹੜੇ ਨੇ ਉਹ ਇਹ ਚਿੜੀ ਦੇ ਖੰਭਾਂ ਵਾਂਗ ਘੜੀਸ ਕੇ ਲੈ ਕੇ ਜਾ ਰਹੇ ਨੇ। ਔਰ ਪੁਲਿਸ ਜਿਹੜੀ ਆ ਉਹ ਲਗਾਤਾਰ ਅੱਥਰੂ ਗੈਸ ਦੇ ਗੋਲੇ ਤੇ ਜਿਹੜੀ ਜ਼ਹਿਰੀਲੀ ਸਪਰੇਅ ਕਿਸਾਨਾਂ ਤੇ ਕਰ ਰਹੀ ਆ। ਤੁਸੀਂ ਦੇਖੋ, ਇਹ ਜਿਹੜਾ ਆਖਰੀ ਬੈਰੀਕੇਡ ਉਹ ਵੀ ਕਿਸਾਨ ਜਿਹੜੇ ਨੇ ਉਹ ਸਰੀਆ ਵਿਚਾਲਿਓਂ ਖਿੱਚ ਕੇ ਤੇ ਉਹ ਘੜੀਸ ਕੇ ਲੈ ਕੇ ਜਾ ਰਹੇ ਨੇ। ਪੁਲਿਸ ਨੇ ਬਹੁਤ ਕੋਸ਼ਿਸ਼ਾਂ ਕਰਕੇ, ਬੜੇ ਤਰੀਕੇ ਵਰਤ ਕੇ ਬੈਰੀਕੇਡਿੰਗ ਕੀਤੀ ਸੀ, ਪਰ ਕਿਸਾਨਾਂ ਨੇ ਜਿਹੜੇ ਪੁਲਿਸ ਦੇ ਮੁੱਢਲੇ ਤਿੰਨ ਬੈਰੀਕੇਡ ਸੀ ਉਹ ਚੱਕ ਦਿੱਤੇ ਔਰ ਕਿਸਾਨ ਅੱਗੇ ਵਧੇ। ਕਿਸਾਨਾਂ ਦੇ ਕੋਲ ਕੋਈ ਹਥਿਆਰ ਨਹੀਂ ਗੇ, ਕਿਸਾਨਾਂ ਦੇ ਕੋਲ ਕੋਈ ਕਿਰਪਾਨਾਂ, ਬਰਛੇ, ਕੋਈ ਵੀ ਹਥਿਆਰ ਨਹੀਂ, ਬਸ ਝੰਡੇ ਤੇ ਡੰਡੇ ਨੇ। ਇੱਕ ਸੌ ਇੱਕ ਕਿਸਾਨ ਦਿੱਲੀ ਦੇ ਵੱਲ ਜਥਾ ਵਧ ਰਿਹਾ। ਪੁਲਿਸ ਅੱਗੋਂ ਰੋਕ ਕੇ ਖੜ ਗਈ ਹਰਿਆਣੇ ਦੀ।
ਕਿਹਾ ਜਾਂਦਾ ਵੀ ਭਾਰਤ ਸਭ ਤੋਂ ਵੱਡਾ ਲੋਕਤੰਤਰ ਹੈ, ਇੱਥੇ ਕਾਨੂੰਨ ਦਾ ਰਾਜ ਆ।
ਹਰਿਆਣੇ
ਆਹ ਹਾਈਵੇ ਦੇ ਉੱਤੇ ਵੇਖੋ ਕਿਹੜੇ ਕਿਹੜੇ ਕਿੱਲ ਲਾਏ ਆ, ਜਿਵੇਂ ਬਹੁਤ ਚੀਨ ਚੜ੍ਹ ਕੇ ਆਈ ਹੋਵੇ। ਪਰ ਜਿੱਦੇ ਕੋਈ ਹੋਰ ਦੇਸ਼ ਆ ਗਿਆ, ਉਹਦੇ ਇਹਨਾਂ ਤੋਂ ਕਿੱਲ ਵੀ ਨਹੀਂ ਲੱਗਣਗੇ। ਆਹ ਕਿਰਤੀ ਲੋਕਾਂ ਨੂੰ ਜਿਹੜੇ ਖਾਲੀ ਹੱਥੀ ਆ ਰਹੇ ਆ, ਉਹਨਾਂ ਵਾਸਤੇ ਆ ਕਿੱਲ ਲੱਗੇ ਆ। ਆ ਅੱਜ ਭਾਜਪਾ ਸਰਕਾਰ ਹਾਰ ਚੁੱਕੀ ਆ, ਉਹਦੇ ਕੋਲੇ ਕੋਈ ਵੀ ਹੁਣ ਗੱਲਬਾਤ ਨਹੀਂ ਰਹਿ ਗਈ। ਰਾਸ਼ਟਰਪਤੀ ਨੇ ਵੀ ਕਿਹਾ ਵੀ ਕਿਸਾਨਾਂ ਦੀਆਂ ਮੰਗਾਂ ਕਿਉਂ ਨਹੀਂ ਮੰਨੀਆਂ ਜਾਂਦੀਆਂ, ਪਰ ਸਾਡਾ ਜਿਨ੍ਹਾਂ ਨੇ ਖੂਨ ਡੋਲ੍ਹ ਕੇ ਦੇਸ਼ ਨੂੰ ਆਜ਼ਾਦ ਕਰਾਇਆ, ਉਹਨਾਂ ਨੂੰ ਇਹਦੇ ਨਾਲ ਸਵਾਗਤ ਕੀਤਾ ਜਾਂਦਾ ਉਹਨਾਂ ਦਾ।
ਇਹ ਉਹ ਨੇ, ਇਹ ਅੱਥਰੂ ਗੈਸ ਦੇ ਗੋਲੇ ਨੇ ਬਾਬਾ ਜੀ ਆਹ ਜਿਹੜੇ ਆਹ ਨੇ ਅੱਥਰੂ ਗੈਸ ਦੇ ਗੋਲੇ ਨੇ, ਉਹ ਜਿਹੜੇ ਆ ਪਹਿਲਾਂ ਕਿਸਾਨਾਂ ਦੇ।
ਅਥਰੂ ਗੈਸ ਦੇ ਗੋਲਿਆਂ ਨਾਲ ਸਾਡਾ ਸਵਾਗਤ ਕੀਤਾ ਜਾਂਦਾ।
ਇਹ ਤੁਸੀਂ ਦੇਖ ਸਕਦੇ ਹੋ, ਉਸ ਕਿਸਾਨ ਦੀਆਂ ਅੱਖਾਂ 'ਚ ਦਵਾਈ ਪਾਈ ਜਾ ਰਹੀ ਹੈ ਜਿਹੜਾ ਕਿਸਾਨ ਉੱਪਰ ਚੜਿਆ ਸੀਗਾ। ਉਹ ਕਿਸਾਨ ਹੁਣ ਥੱਲੇ ਆਉਣਾ ਚਾਹੁੰਦਾ ਹੈ, ਪਰ ਪੁਲਿਸ ਵਾਲੇ ਲਗਾਤਾਰ ਜ਼ਹਿਰੀਲੀ ਸਪਰੇਅ ਮਾਰ ਕੇ ਉਸ ਨੂੰ ਥੱਲੇ ਆਉਣ ਤੋਂ ਵੀ ਰੋਕ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਇਹ ਜਿਹੜੀਆਂ ਪੱਤਰਕਾਰ ਕੁੜੀਆਂ ਨੇ, ਇਹਨਾਂ ਦਾ ਵੀ ਜ਼ਹਿਰੀਲੀ ਗੈਸ ਦੇ ਨਾਲ ਬੁਰਾ ਹਾਲ ਹੋ ਚੁੱਕਿਆ ਹੈ। ਔਰ ਪੁਲਿਸ ਜਿਹੜੀ ਆ ਉਹ ਸਪਰੇਅ ਪੰਪ ਲੈ ਕੇ ਖੜੀ ਹੈ, ਜ਼ਹਿਰੀਲੀ ਸਪਰੇਅ ਜਿਹੜੀ ਆ ਉਹ ਮਾਰੀ ਜਾਂਦੀ ਆ। ਤੇ ਜਿਹੜਾ ਕਿਸਾਨ ਹੈ, ਇੱਕ ਨੌਜਵਾਨ ਹੈ, ਉਹ ਉੱਪਰ ਚੜ ਗਿਆ ਔਰ ਅੱਗੇ ਹੁਣ ਕੀ ਸਥਿਤੀ ਬਣਦੀ ਹੈ ਇਹ ਅੱਗੇ ਦੇਖਣਾ ਹੋਊਗਾ। ਇਹ ਤੁਸੀਂ ਇਹ ਤੁਸੀਂ ਦੇਖ ਸਕਦੇ ਹੋ, ਇੱਕ ਕਿਸਾਨ ਜਿਹੜਾ ਉਹ ਸਾਹਮਣੇ ਉੱਪਰ ਚੜ ਗਿਆ। ਪੁਲਿਸ ਦੀ ਬੈਰੀਕੇਡਿੰਗ ਜਿਹੜੀ ਆ ਉਹ ਲੱਗੀ ਹੋਈ ਆ, ਪਰ ਕਿਸਾਨ ਇੱਕ ਉਹਨਾਂ ਦੀ ਬੈਰੀਕੇਡ ਦੀ।
ਤੁਹਾਡੀ ਤਬੀਅਤ ਠੀਕ ਹੈ? ਰੈਸਟ ਕਰ ਲਓ ਤੁਸੀਂ। ਤੁਸੀਂ ਠੀਕ ਹੋ ਹੁਣ ਨਾ? ਠੀਕ ਹੋ ਨਾ? ਤਬੀਅਤ ਠੀਕ ਹੈ ਕਿ ਚੱਕਰ ਵਗੈਰਾ ਆ ਰਹੇ ਆ?
ਠੀਕ ਹੈ, ਇਹਨਾਂ ਨੂੰ ਜਾਣ ਦਿਓ।
ਹੂੰ ਇਹ ਇਹ ਤੁਸੀਂ ਦੇਖੋ, ਕਿਸਾਨਾਂ ਦੇ ਉੱਪਰ ਜ਼ਹਿਰੀਲੀ ਸਪਰੇਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਦੇਖੋ, ਕਿਸਾਨਾਂ ਦੇ ਉੱਪਰ ਜ਼ਹਿਰੀਲੀ,
ਸਾਡੇ ਝੰਡਾ ਉਹਨਾਂ ਨੂੰ ਭਾਲਾ ਨਜ਼ਰ ਆਉਂਦਾ, ਸਾਡੇ ਝੰਡੇ ਭਾਲੇ ਨਜ਼ਰ। ਉਹ ਪ੍ਰਸ਼ਾਸਨ ਸ਼ਰੇਆਮ ਝੂਠ ਬੋਲਦਾ, ਸ਼ਰੇਆਮ ਪ੍ਰਸ਼ਾਸਨ ਝੂਠ ਬੋਲ ਰਿਹਾ। ਝੰਡੇ ਇਹਨਾਂ ਨੂੰ ਭਾਲੇ ਨਜ਼ਰ ਆ ਰਹੇ ਹਨ। ਕਮਾਲ ਦੀ ਗੱਲ ਦੇਖੋ।
ਤੁਸੀਂ ਦੇਖੋ, ਉਹ ਸਾਹਮਣੇ ਜਿਹੜੇ ਪੁਲਿਸ ਮੁਲਾਜ਼ਮ ਨੇ, ਪੁਲਿਸ ਅਫਸਰ ਨੇ, ਉਹ ਸਪਰੇਅ ਕਰਦੇ ਨਜ਼ਰ ਆ ਰਹੇ ਨੇ। ਕੋਈ ਜ਼ਹਿਰੀਲੀ ਚੀਜ਼ ਜਿਹੜੀ ਆ ਉਹ ਕਿਸਾਨਾਂ ਦੇ ਵੱਲ ਛਿੜਕੀ ਨਜ਼ਰ ਆ ਰਹੀ ਆ। ਤੁਸੀਂ ਦੇਖ ਸਕਦੇ ਹੋ ਜਿਹੜੇ ਕਿਸਾਨ ਨੇ। ਇਹ ਭਾਈ ਸਾਹਿਬ, ਕੀ ਕੀ ਸੀਗਾ ਇਹ?
ਸਪਰੇਅ ਮਾਰਿਓ, ਸਪਰੇਅ ਸਾਡੇ ਪਰ। ਇਹ ਸਪਰੇਅ ਸੀ, ਇਹ ਜਿਹੜਾ ਟੀਅਰ ਗੈਸ ਦਾ ਸਪਰੇਅ ਨਹੀਂ ਹੁੰਦਾ ਜਿਹੜਾ ਮਤਲਬ ਬੇਹੋਸ਼ ਕਰਨ ਵਾਲਾ, ਇਹ ਬੇਹੋਸ਼ ਕਰਨ ਵਾਲਾ ਸਪਰੇਅ ਸੀਗਾ ਜਿਹੜਾ ਮਾਰ ਰਹੇ ਸਾਡੇ ਪਰ।
ਅੱਛਾ, ਪਰ ਪਹਿਲਾਂ ਕਹਿੰਦੇ ਸੀ ਜੇ ਪੈਦਲ ਆਓਗੇ ਤੇ ਜਾਣ ਦਿਆਂਗੇ।
ਸਭ ਕਾਸ ਤੋਂ ਮੁੱਕਰ ਗਏ, ਸਭ ਕਾਸ ਤੋਂ ਮੁੱਕਰ ਗਏ। ਕੋਈ ਕਿਸੇ ਵਾਅਦਾ ਨੇ ਵਫਾ ਨਹੀਂ ਕਰਿਆ, ਕੋਈ ਵਾਅਦਾ ਵਫਾ ਨਹੀਂ ਹੋਇਆ ਕੋਈ। ਅਸੀਂ ਇਸੇ ਦੁੱਖ ਦੇ ਮਾਰੇ ਆਏ, ਅਸੀਂ ਇਸੇ ਦੁੱਖ ਦੇ ਮਾਰੇ।
ਕੈਮੀਕਲ ਸਪਰੇਅ ਮਾਰ ਰਿਹਾ, ਕੈਮੀਕਲ ਦੀ ਸਪਰੇਅ ਮਾਰ ਰਿਹਾ। ਦੇਖੋ, ਦੇਖ ਸਕਦੇ ਤੁਸੀਂ, ਕੈਮੀਕਲ ਦੀ ਸਪਰੇਅ ਮਾਰ ਰਿਹਾ। ਅਸੀਂ ਵੀ ਇਸੇ ਦੇਸ਼ ਦੇ ਵਾਸੀ ਆ, ਇਹ ਦੇਸ਼ ਨੂੰ ਅੰਨ ਦਿੰਦੇ ਆ, ਅੰਨ ਪੈਦਾ ਕਰਕੇ ਦਿੰਦੇ ਆ।
ਤੁਸੀਂ ਦੇਖੋ, ਬੋਲੇ ਸੋ ਨਿਹਾਲ ਦੇ ਜਕਾਰੇ ਜਿਹੜੇ ਕਿਸਾਨ ਲਾ ਰਹੇ ਨੇ ਔਰ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪੁਲਿਸ ਨੇ ਬਹੁਤ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਕੀਤੇ ਹੋਏ ਨੇ, ਜ਼ਬਰਦਸਤ ਬੈਰੀਕੇਡਿੰਗ।
ਉੱਪਰ ਨੂੰ, ਉੱਪਰ ਨੂੰ ਚਲੋ, ਫਿਰ ਉੱਪਰ ਨੂੰ ਚੱਲਦੇ ਆ, ਚੱਲ ਕੇ ਉੱਪਰ ਨੂੰ ਚੱਲਦੇ, ਉੱਪਰ ਨੂੰ ਚੱਲਦੇ।
ਤੁਸੀਂ ਤੁਸੀਂ ਦੇਖੋ, ਪੁਲਿਸ ਜਿਹੜੀ ਆ ਹਰ ਤਰ੍ਹਾਂ ਦਾ ਪ੍ਰਬੰਧ ਕਰਕੇ ਖੜੀ ਹੈ। ਹਾਂਜੀ
ਹਾਂ ਜੀ, ਮੈਂ ਅੱਗੇ ਵਧ ਰਹੇ ਹਾਂ ਜੀ। ਹਾਂ ਜੀ, ਹਾਂ, ਖੋਲ ਰਹੇ ਹਾਂ ਕਿ ਕਰ ਰਹੇ ਹੋ ਜੀ? ਹਾਂ ਜੀ।
ਉਹ ਤੁਸੀਂ ਦੇਖੋ ਇੱਧਰ, ਇਹ ਜਿਹੜੇ ਦੋ ਬਾਪੂ ਨੇ, ਇਹ ਬੈਰੀਕੇਡਿੰਗ ਦੇ ਉੱਪਰ ਚੜ ਚੁੱਕੇ ਨੇ ਔਰ ਇਹ ਤੀਜੀ ਬੈਰੀਕੇਡਿੰਗ ਹੈ। ਦੋ ਬੈਰੀਕੇਡ ਕਿਸਾਨਾਂ ਨੇ ਭੰਨ ਦਿੱਤੇ ਨੇ, ਤੋੜ ਦਿੱਤੇ ਨੇ ਔਰ ਇਹ ਤੀਜੀ ਬੈਰੀਕੇਡਿੰਗ ਹੈ ਜਿਹਦੇ ਉੱਪਰ ਕਿਸਾਨ ਜਿਹੜੇ ਉਹ ਚੜ ਚੁੱਕੇ ਹੋਏ ਨੇ। ਹਾਂਜੀ,
ਸਪਰੇਅ ਮਾਰੀ ਜਾਂਦੇ ਸਾਡੇ ਆਗੂਆਂ ਦੇ ਧੱਕੇ ਸਾਈ। ਵੇਖੋ, ਸਾਡੀ ਤਲਾਸ਼ੀ ਕਰੋ, ਸਾਡੇ ਕੋਲ ਹਥਿਆਰ ਹੈਗਾ ਕੋਈ?
ਨਹੀਂ।
ਸਾਡੇ ਕੋਲ ਤਾਂ ਰੋਟੀ ਵੀ ਨਹੀਂ ਆਪਣੀ, ਅਸੀਂ ਬਿਲਕੁਲ ਨਹੀਂ ਇੱਥੇ ਆ, ਪਰ ਸਾਨੂੰ ਵੇਖ ਕਿਉਂ ਨਹੀਂ ਕਿਉਂ ਨਹੀਂ ਜਾਣ ਠਾ ਸਾਡੇ ਗੁਰੂਆਂ ਨੇ ਸ਼ਹੀਦੀਆਂ ਦਿੱਤੀਆਂ ਉੱਥੇ, ਇਹ ਕਿਉਂ ਨਹੀਂ ਸਾਨੂੰ ਜਾਣ ਦੇਂਦੇ?
ਤੁਸੀਂ ਦੇਖੋ, ਕਿਸਾਨ ਜਿਹੜਾ ਉਹ ਉਹਨਾਂ ਦੀਆਂ ਜਾਲੀਆਂ ਤੋੜਨ ਦੀ ਕੋਸ਼ਿਸ਼ ਕਰ ਰਿਹਾ ਔਰ ਉਧਰ ਕਿਸਾਨ ਉਹਨਾਂ ਦੀ ਲਾਏ ਹੋਏ ਬੈਰੀਕੇਡਿੰਗ ਦੀ ਜਾਲੀ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ ਔਰ ਜਿਹੜੇ ਅਫਸਰ ਨੇ ਉਹ ਕਹਿ ਰਹੇ ਨੇ ਇਹਨਾਂ ਦੇ ਉੱਪਰ ਸਪਰੇਅ ਮਾਰੋ ਤਾਂ ਕਿ ਇਹ ਪਿੱਛੇ ਹਟ ਜਾਣ। ਹਾਂਜੀ।
ਹਾਂਜੀ, ਇਹ ਸਾਕੇ ਗੋਲੀਆਂ ਮਾਰ ਦੇਣਾ, ਅਸੀਂ ਪਿੱਛੇ ਨਹੀਂ ਹਟਣਾ। ਅਸੀਂ ਮਜ਼ਦੂਰ ਆ, ਗੁਰੂ ਤੇਗ ਬਹਾਦਰ ਨੇ ਸ਼ਹੀਦੀ ਦਿੱਤੀ ਆ ਚਾਂਦ ਤੋਂ, ਅਸੀਂ ਵੀ ਸ਼ਹੀਦੀ ਇੱਥੇ ਦਵਾਂਗੇ, ਨਾ ਲੰਘਣ ਦੇ। ਅਸੀਂ ਬਿਲਕੁਲ ਘਰ ਦੱਸ ਕੇ ਆਏ ਆ, ਬਿਲਕੁਲ ਜਾਇਦਾਦ ਬੱਚਿਆਂ ਦੇ ਨਾਂ ਲਾ ਕੇ ਆਏ ਆ, ਕਿਸੇ ਦੇ ਆਖਿਆ ਨਹੀਂ, ਅਸੀਂ ਆਪਣੀ ਮਰਜ਼ੀ ਨਾਲ ਆਏ ਆ। ਕੋ ਸਾਡੀ ਜ਼ਮੀਨ ਤੇ ਜ਼ਮੀਰ ਬਚ ਜਾਵੇ, ਅਸੀਂ ਜ਼ਮੀਨ ਦੇ ਕਰਕੇ ਆਏ ਆ ਵੀ ਸਾਡੇ ਜਿਹੜੇ ਪਿੱਛੇ ਫਲਵਾੜੀ ਛੱਡੀ ਆ ਨਾ, ਜੋ ਵੀ ਉਹਦੇ ਸੁੱਖ, ਸਾਡੀ ਸ਼ਹੀਦੀ ਦਾ ਕੋਈ ਪਰਵਾਹ ਨਹੀਂ ਸਾਨੂੰ।
ਜੀ। ਪੁਲਿਸ ਕਹਿ ਰਹੀ ਹੈ ਕਿ ਤੁਸੀਂ ਪਰਮਿਸ਼ਨ ਲੈ ਕੇ ਨਹੀਂ ਆਏ।
ਕਾਹਦੀ ਬੱਚੀ ਜੀ, ਕਾਹਦੀ ਪਰਮਿਸ਼ਨ ਹੁੰਦੀ ਆ? ਆ ਰੋਡ ਸਾਡਾ ਨਹੀਂਗਾ, ਸਾਡੇ ਕਿਸਾਨਾਂ ਦੀਆਂ ਪੈਲੀਆਂ ਵਿੱਚੋਂ ਲੰਘਾ। ਹੁਣ ਇਹ ਰੋਡ ਸਾਡੀਆਂ ਪ- ਜ਼ਮੀਨਾਂ ਦੇ ਪਾੜ ਕੇ ਲੰਘਣ ਡਿਆ, ਕੀ ਗੱਲ ਆ? ਉਹ ਨਹੀਂ ਲੰਘ ਸਕਦੇ? ਅਸੀਂ ਆਪਣੀ ਪੈਲੀਆਂ ਦੇ ਵਿੱਚੋਂ ਇਹਨਾਂ ਨੂੰ ਜ਼ਮੀਨਾਂ ਦਿੱਤੀਆਂ।
ਤੁਹਾ- ਤੁਹਾਡੀਆਂ ਅੱਖਾਂ ਨੂੰ ਕੀ ਹੋਇਆ?
ਮੀਡੀਆ ਖਾਲੇ ਜ਼ਹਿਰੀਲੀ ਗੈਸ ਪਾ ਰਹੇ ਆ। ਅਸੀਂ ਨਾਰਾ ਲਾ ਰਹੇ, ਜੈ ਜਵਾਨ ਜੈ ਕਿਸਾਨ। ਪਹਿਲਾਂ ਇਹਨਾਂ ਦੇ ਕੇਂਦਰੀ ਮੰਤਰੀਆਂ ਨੇ ਕਿਹਾ ਸੀ ਕਿ ਜੇ ਕਿਸਾਨ ਤੁਰ ਕੇ ਆਉਂਦੇ ਆ ਤੇ ਇਹਨਾਂ ਨੂੰ ਰਾਹ ਦਿੱਤਾ ਜੋ, ਅੱਜ ਬਿਲਕੁਲ ਇਹਦੇ ਹੱਥੇ ਆਏ ਆ।
ਤੁਸੀਂ ਤੁਸੀਂ ਉਧਰ ਦੇਖ ਸਕਦੇ ਹੋ ਪੁਲਿਸ ਜ਼ਹਿਰੀਲੀ ਗੈਸ ਨੇੜੇ ਕਰਕੇ
ਵੇਖੋ ਜ਼ਹਿਰੀਲੀ ਗੈਸ ਇਹ ਪਾ ਰਹੀ ਆ। ਮੌਕੇ ਤੇ ਉਹ ਜ਼ਹਿਰੀਲੀ ਗੈਸ ਸਾਡੇ ਤੇ ਪਾ ਰਹੇ ਆ।
ਸਾਹਮਣੇ ਪੁਲਿਸ ਰੋਕ ਕੇ ਖੜੀ ਆ, ਹੁਣ ਕੀ ਕਰੋਗੇ?
ਅ, ਡਾਕਟਰ ਸਾਹਿਬ, ਅਸੀਂ ਤੇ ਪਹਿਲਾਂ ਹੀ ਤਿਆਰ ਆ ਇਸ ਗੱਲ ਨੂੰ ਕਿ ਸਾਨੂੰ ਰਸਤਾ ਦਿਓ, ਅਸੀਂ ਜਾਣਾ ਚਾਹੁੰਦੇ ਆ ਔਰ ਤੋੜ ਫੋੜ ਕਰਦੇ ਇਰਾਦੇ ਨਾਲ ਅਸੀਂ ਨਹੀਂ ਆਉਂਦੇ। ਆ ਜਿੰਨੇ ਕਿ ਬੈਰੀਕੇਡ ਆ ਜੋਸ਼ ਮੁੰਡਿਆਂ ਨੇ ਤੋੜੀ ਹੈ, ਸਾਨੂੰ ਤੇ ਉਹਦੇ ਤੇ ਵੀ ਇਤਰਾਜ਼ ਹੈ। ਮੇਰਾ ਮਤਲਬ ਵੀ ਹੁਣ ਵੇਖੋ, ਉਹ ਅੱਖਾਂ ਤੇ ਸਪਰੇਅ ਕਰ ਰਹੇ, ਜ਼ਹਿਰੀਲੀ ਸਪਰੇਅ ਕਰ ਰਹੇ ਆ ਔਰ ਕ- ਖੁਦ ਆਪਣਾ ਸਰਕਾਰ ਹੀ ਮੰਨਦੀ ਸੀਗੀ ਵੀ ਅਸੀਂ ਤੁਹਾਨੂੰ ਪੀਸ ਪੀਸਫੁਲੀ ਜਾਓ, ਪੈਦਲ ਜਾਓ,
ਕਹਿੰਦੇ ਸੀ ਪੈਦਲ ਆ ਜਾਓ, ਜਾਣ ਦਿਆਂਗੇ।
ਜਾਣ ਦਿਆਂ, ਕੋਈ ਜੀ ਕੋਈ ਕੋਈ ਰੁਕਾਵਟ ਨਹੀਂ, ਜਾਣ ਦਿਆਂਗੇ। ਤੇ ਹੁਣ ਦੇਖ ਲਓ, ਪੈਦਲ ਜਾਣ ਤੋਂ ਹੀ ਰੋਕ ਰਹੀ ਆ ਔਰ ਬਹਾਨਾ ਕੀ ਬਣਾਇਆ ਜਾ ਰਿਹਾ ਵੀ ਤੁਹਾਡੇ ਕੋਲ ਦਿੱਲੀ ਦੀ ਪਰਮਿਸ਼ਨ ਨਹੀਂ ਹੈ। ਤੁਸੀਂ ਦੱਸੋ, ਆਪਣੇ ਮੁਲਕ ਦੇ ਵਿੱਚ ਜਾਣ ਲਈ, ਪੈਦਲ ਜਾਣ ਲਈ ਵੀ ਪਰਮਿਸ਼ਨ ਲੈਣ ਦੀ ਲੋੜ
ਸੰਵਿਧਾਨ ਦਾ ਇਹ ਇਹ ਸੰਵਿਧਾਨ ਦਾ ਅਧਿਕਾਰ ਹੈ ਕਿ ਲੋਕ ਆਪਣੇ ਹੱਕਾਂ ਦੇ ਲਈ ਧਰਨਾ ਪ੍ਰਦਰਸ਼ਨ, ਰੋਸ ਮਾਰਚ ਕਰ ਸਕਦੇ ਨੇ।
ਜੀ ਕਰ ਸਕਦੇ ਆ, ਤੇ ਸਾਨੂੰ ਤੇ ਪੈਦਲ ਤੁਰਨ ਤੋਂ ਵੀ ਰੋਕਿਆ ਜਾ ਰਿਹਾ। ਧਰਨਾ ਪ੍ਰਦਰਸ਼ਨ ਤੇ ਦੂਰ ਦੀ ਗੱਲ ਹੈ, ਅਸੀਂ ਉੱਥੇ ਜਾ ਕੇ ਕੋਈ ਲੜਾਈ ਨਹੀਂ ਲੜਨੀ, ਕੋਈ ਤੋੜ ਫੋੜ ਨਹੀਂ ਕਰਨੀ, ਸਿਰਫ ਪ੍ਰਦਰਸ਼ਨ ਹੀ ਕਰਨਾ ਹੈ, ਤੇ ਸਾਨੂੰ ਉਹਦੇ ਤੋਂ ਵੀ ਰੋਕਿਆ ਜਾ ਰਿਹਾ ਹੈ। ਤੁਸੀਂ ਸਾਰੀ ਪ੍ਰੈਸ ਦੀ ਟੀਮ ਨੇ ਅੱਖੀਂ ਵੇਖ ਲਿਆ, ਜੇ ਅਸੀਂ ਲਾਗੇ ਲੱਗਦੇ ਹਾਂ ਤੇ ਅੱਖਾਂ ਤੇ ਜ਼ਹਿਰੀਲੀ ਸਪਰੇਅ ਮਾਰੀ ਜਾ ਰਹੀ ਹੈ।
ਬਿਲਕੁਲ ਬਿਲਕੁਲ, ਤੁਸੀਂ ਦੇਖ ਸਕਦੇ ਹੋ ਸਾਹਮਣੇ ਕਿਸਾਨ ਜਿਹੜੇ ਨੇ ਉਹ ਜੱਦੋ ਜਹਿਦ ਕਰ ਰਹੇ ਨੇ, ਸਾਹਮਣੇ ਪੁਲਿਸ ਜ਼ਬਰਦਸਤ ਤਿਆਰੀਆਂ ਨਾਲ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ ਔਰ ਇਧਰ ਜਿਹੜੇ ਕਿਸਾਨ ਨੇ ਉਹ ਵੀ ਜਿਹੜੇ ਉਹ ਡਟੇ ਹੋਏ ਨੇ। ਹਾਂਜੀ, ਹੁਣ ਕੀ ਸਥਿਤੀ ਹੈ?
ਮੈਂ
ਕਿਸਾਨ ਮਜ਼ਦੂਰ ਦੇ ਜ਼ਿਲ੍ਹਾ ਪ੍ਰਧਾਨ ਗੁਰਮੇਲ ਸਿੰਘ ਰੇੜਮਾ। ਪਹਿਲਾਂ ਮੈਂ ਕਬੱਡੀ ਦਾ ਪਲੇਅਰ ਆ ਤੇ ਕੋਚ ਆ ਸ਼ਾਗੜੀ ਦਾ ਸੀ, ਹੁਣ ਕਿਸਾਨੀ 'ਚ ਆਇਆ। ਜਦੋਂ ਨੱਕੋ ਮੂੰਹੇ ਚੀਜ਼ਾਂ ਝੁੱਲ ਗਈਆਂ ਵੀ ਸਾਡਾ ਕੀਤੇ ਬਿਨਾਂ ਨਹੀਂ ਸਰਨਾ। ਸਾਡੀ ਇਹ ਧੜਾ ਧੜ ਜਵਾਨੀ ਸਾਡੀ ਇੱਥੋਂ ਚਲੇ ਗਈ ਆ, ਬੇਰੁਜ਼ਗਾਰੀ ਸਾਡੀ ਖਤਮ ਹੋ ਗਈ ਆ, ਫਸਲਾਂ ਸਾਡੀਆਂ ਰੇਟ ਨਹੀਂ ਦੇ ਰਿਹਾ। ਆਹ ਦੇਖੋ ਸ਼ਾਂਤਮਈ ਜਿਹੜਾ ਅੱਜ ਇਹਨਾਂ ਨੂੰ ਕਿਹਾ ਵੀ ਸ਼ਾਂਤਮਈ ਆਵਾਂਗੇ, ਕੋਈ ਹੱਥ ਹਥਿਆਰ ਕਿਤੇ ਹੈਗਾ ਕੋਈ? ਸ਼ਾਂਤਮਈ ਸਾਰੇ ਆਏ ਆ ਤੇ ਮੋਹਰੇ ਵੇਲੇ ਕਿਹੜੇ ਕਿਹੜੇ ਪ੍ਰਬੰਧ ਕਰਕੇ ਬੈਠੇ ਆ। ਜੇ ਕਿਸਾਨ ਕੋਈ ਗੱਲ ਕਰਨਾ ਚਾਹੁੰਦਾ, ਅੱਗ ਤੋਂ ਉਹਦੇ ਅੱਖਾਂ ਦੇ ਜਿਹੜੀ ਸਪਰੇਅ ਪਾਈ ਜਾਂਦੇ ਆ। ਦੇਖੋ ਇਹ ਕੀ ਆ? ਇਹਨਾਂ ਨੇ ਕਿਹਾ ਵੀ ਜਿਹੜੇ ਟਰੈਕਟਰ ਟਰਾਲੀਆਂ ਤੁਸੀਂ ਨਾ ਆਓ ਨਾ ਆਓ। ਅੱਜ ਮੇਰਾ ਪੈਦਲ ਮਾਰਚ ਆ, ਐਲਾਨ ਕੀਤਾ ਵੀ ਤੁਰ ਕੇ ਆਵਾਂਗੇ ਤੇ ਤੁਰ ਕੇ ਆਏ ਆ, ਤੁਰ ਕੇ ਵੀ ਯਾਰ ਨਹੀਂ ਦੇ। ਐਡਾ ਕੀ ਖਤਰਾ ਕਿਸਾਨ ਦੇ ਤੋਂ? ਜਿਹੜਾ ਕਿਸਾਨ ਦਾ ਢਿੱਡ ਭਰਦਾ ਲੋਕਾਂ ਦਾ ਦਿਨ ਰਾਤ ਮਿਹਨਤ ਕਰਕੇ, ਤੇ ਅੱਜ ਕਿਸਾਨ ਤੋਂ ਖਤਰਾ ਪੈ ਗਿਆ। ਜਿਹੜੇ ਸਾਰੇ ਕਿਸਾਨ ਦੇ ਸਿਰ ਤੇ ਦਾਇਰੇ ਚੱਲਦੇ ਆ, ਤੇ ਅੱਜ ਕਿਸਾਨ ਦਾ ਦੇਖੋ ਤੁਸੀਂ ਵੀ ਅੱਜ ਆਹ ਦੇਖੋ ਕੀ ਹਾਲਾਤ ਹੋ ਰਿਹਾ। ਇਹ ਜੇ ਸਰਕਾਰ ਚੰਗੀ ਹੁੰਦੀ ਤੇ ਇਹ ਵੱਧ ਕੇ ਬਹਿ ਕੇ ਮਸਲਾ ਹੱਲ ਕਰਦੀ, ਪਰ ਆਹ ਕੰਮ ਕਰਨ ਦੀ ਲੋੜ ਨਹੀਂ ਸੀਗੀ। ਉਹ ਕਿਸਾਨ ਨੇ ਤੇ ਜੋ ਕਿਹਾ ਉਹ ਕਰਦਾ ਵਾ, ਪਰ ਕਿਸਾਨ ਧੱਕੇ ਸਰਕਾਰ ਧੱਕੇ ਕਰ ਰਹੀ ਆ।
ਜੀ ਬਿਲਕੁਲ ਬਿਲਕੁਲ ਗੱਲ ਠੀਕ ਹੈ। ਇਸ ਦੇਸ਼ ਨੂੰ ਲੋਕਤੰਤਰ ਕਿਹਾ ਜਾਂਦਾ ਹੈ, ਪਰ ਕੀ ਇਹ ਸਾਹਮਣੇ ਲੋਕਤੰਤਰ ਹੈ? ਕੀ ਇਹ ਸਾਹਮਣੇ ਲੋਕਾਂ ਦਾ ਰਾਜ ਚੱਲ ਰਿਹਾ ਹੈ? ਲੋਕ ਪੈਦਲ ਜਾਣਾ ਚਾਹੁੰਦੇ ਨੇ, ਦੇਸ਼ ਦੀ ਰਾਜਧਾਨੀ ਜਾਣਾ ਚਾਹੁੰਦੇ ਨੇ। ਨਾ ਕੋਈ ਹੱਲਾ, ਨਾ ਗੁੱਲਾ, ਨਾ ਹਥਿਆਰ ਹੈ, ਪਰ ਫਿਰ ਵੀ ਅੱਗੇ ਖੜੀ ਸਰਕਾਰ ਹੈ। ਔਰ ਸਰਕਾਰ ਜਿਹੜੀ ਹੈ, ਇਧਰ ਤੁਹਾਨੂੰ ਦਿਖਾਉਣੇ ਆ, ਇਹ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਪੈਰਾਂ ਦੇ ਵਿੱਚ ਐਦਾਂ ਤਾਂ ਬਾਰਡਰਾਂ ਦੇ ਉੱਪਰ, ਜਿਹੜੇ ਦੇਸ਼ਾਂ ਦੇ ਬਾਰਡਰ ਨੇ, ਉੱਥੇ ਵੀ ਇਹਨਾਂ ਨੇ ਐਦਾਂ ਨਹੀਂ ਲਾਇਆ ਹੋਇਆ।
आप अपना एजेंडा दूसरा करें, आप असली मीडिया नहीं हो।
रिपोर्ट कर रहा हूँ।
आपका एजेंडा दूसरा अरे, आपका एजेंडा दूसरा है।
रिपोर्ट कर रहे हैं।
दोस्त, आप गलत कर रहे हो। आपका एजेंडा गलत है।
एजेंडा
आपका गलत है।